ਤਾਰੇ ਦੇ ਨਾਲ ਆਪਾਂ ਥੰ垒 ਹੋਏ ਜੱਟੇ ਲਾਦੇ ਆਂ ਕਰਮਜੀ ਹੋ ਗੀਓ ਜਰਾ ਆਪਾਂ ਗੱਲਾਂ ਮਾਰਤਾ ਦਾ ਗੌਰ ਦਾ ਸ਼ੁਰੂ ਕਰਾਂਗੇ ਹਮੇ ਇਸਨ ਹਾ ਅੱਲਸਮ ਨਬੀ ਪੰਜਾਬ ਅੱਜ ਆਪਣੀ ਬੋਲ ਨੂੰ ਬਤਾਉਣ ਦੇ ਲਈ ਆਪਣੀਆਂ ਦਸਤਾਉ ਨੂੰ ਬਚਾਉਣ ਦੇ ਲਈ ਸੜਕਾਂ ਤੇ ਟੁੱਟਿਆ ਹੋਇਆ ਪਰ ਮੈਂ ਇੱਕ ਤਾਲ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹਣਾ ਕਿ ਨੌਜਵਾਨ ਲੋਕ ਆਪਣੀਆਂ ਭਾਵਨਾਵਾਂ ਦੀ ਕਦਰ ਕਰਦੇ ਆਂ ਦਾਟੋ ਜੋਸ਼ ਦੀ ਦਲੇਰੀ ਦੀ ਕਦਰ ਕਰਦੇ ਆਂ ਸਾਦੇ ਕੋਲੇ ਜੋਸ਼ ਆ ਜਿਸ ਸਾਦੇ ਆਗਮਾਨ ਕੋਲੇ ਹੋਸ਼ ਹੈ ਜੋਸ਼ ਤੇ ਹੋਸ਼ ਦਾ ਸਵੇਰ ਹੋਣਾ ਬੜਾ ਜ਼ਰੂਰੀ ਹੈ ਇੱਕ ਕੰਮ ਨੂੰ ਚੇਤੇ ਰੱਖੋ ਜਿਹੜੀਆਂ ਔਰਤियां ਜੰਗੀਆਂ ਨੇ ਜਿਹੜੀਆਂ ਲਾਂਜਾਂ ਜਾਤ ਤੋਂ ਜੱਟ ਰਹਿ ਕੇ ਲਿਆਂ ਜਾਂਦੀਆਂ ਨੇ ਜਿਹਨੀਆਂ ਸ਼ਰਸ਼ਾ ਸ਼ਾਂਤ ਵਿੱਚ ਟਿਕ ਰਹਿ ਜਾਂਦੇ ਨੇ ਉਹ ਸਿੰਘਾਂ ਸੁਿੱਟੇ ਜਾਂਦੇ ਨੇ ਮੈਂ ਖਨੌਰੀ ਵਾਲੇ ਪਾਸੇ ਜੀ ਦਾ ਚੌਥੇ ਦੀ ਗੱਲ ਹੈ ਲਗਾਤਾਰ ਜਿਹੜੇ ਉਹਦੇ ਗੋਲਾ ਉਹਦੇ ਬੋਲਦੀਆਂ ਅਥਰੂ ਗੈਸਾ ਸਿੱਟੇ ਜਾ ਰਹੇ ਸੀ ਮੈਂ ਬੋਲ ਰਿਹਾ ਸੀ ਪਾਸਾ ਨੌਜਵਾਨ ਆਏ ਉਹ ਮੇਰੇ ਘਰ ਪਹੁੰਚੇ ਕਹਿੰਦੇ ਬਈ ਕਹਾਣੀ ਜਾਂਦੇ ਕਹਾਣੀ ਜਾਂਦੇ ਮਗਰ ਨੌਜਵਾਨੋ ਹਾਰ ਸਿੰਘ ਆਸ ਦੀ ਇੱਕ ਨੀਤੀ ਹੁੰਦੀ ਹੈ ਜਦੋਂ ਆਪਾਂ ਕੋਈ ਜੁੱਧ ਕੋਈ ਜੰਗਾਂ ਦੇ ਵਿੱਚ ਹੁੰਨੇ ਆ ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ ਉਹ ਜਿੱਤੇ ਜਾਂਦੇ ਆ ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ਼੍ਰੀ ਗੋਵਿੰਦ ਸਿੰਘ ਜਦੋਂ ਚਮਕਾਰ ਦੀ ਗੱਡੀ ਛੱਡ ਕੇ ਜਾਂਦੇ ਆ ਤੁਹਾਨੂੰ ਕੀ ਲੱਗਦਾ ਉਹ ਸੋਤੇ ਪਹਾਰੇ ਹੋਏ ਹੋਣਗੇ ਵੀ ਇਹ ਚੱਲੇਗੀ ਜੀ ਗੱਡੀ ਛੱਡ ਕੇ ਜੀ ਪਰ ਬਾਦ ਦੇ ਤੁਰੇ ਗਏ ਬਾਦ ਦੇ ਤੁਰੇ ਗਏ ਮਗਲ ਸੜਾਣਾ ਪਿੱਛੇ ਆਉਂਦੀਆਂ ਗਈਆਂ ਉਹ ਖੁਦ ਨਾਲ ਹੀ ਧਾਤ ਤੇ ਜਾ ਕੇ ਮੋਰਚਾ ਮਾਰ ਰਿਆ ਤੇ ਦਸਾਂ ਦੇ ਸੱਕੇ ਖੜਾਈ ਜਿਵੇਂ ਲਾ ਧੰਤਰੀ ਦਾ ਆਉਂਦਾ ਇੱਕ ਕਰਨ ਪਿੱਛੇ 10 ਸੱਕੇ ਦੋ ਕਰਨ ਪਿੱਛੇ 20 ਸੱਕੇ ਆਪਾਂ ਨਾਲ ਵੀ ਨਾਲੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਦੀ ਅਦਾਤ ਨੂੰ ਦੇਖ ਕੇ ਜੀ ਇਹ ਝੁਕ ਗਏ ਜੀ ਇਹ ਪਿੱਛੇ ਆ ਗਏ ਜੀ ਮੈਂ ਸੋਡੇ ਚ ਨਹੀਂ ਆਇਆ ਜਦੋਂ ਆਪਾਂ ਪਿਸਤਾ ਵੀ ਆ ਨੰਨਣ ਲੈ ਲਈ ਆਪਾਂ ਸਾਰੇ ਦਿੱਲੀ ਗਏ ਆ ਉਹਨੂੰ ਮੈਂ ਵੀ ਕਹਾ ਕਰਦਾ ਹਾਂ ਅਸਰਡੇ ਨੂੰ ਆਖੂ ਐ ਨਹੀਂ ਕਰਦੇ ਆਖੂ ਐ ਨਹੀਂ ਕਰਦੇ ਆਖੂ ਆ ਦੇ ਬਾਈ 30 40 ਚਾਲ ਸਾਡੇ ਤਿਆਰ ਰਵੇ ਦੇ ਜੇ ਤੁਹਾਨੂੰ ਆਜੇ ਦਿੱਲੀ ਦਾ ਕਹੇ ਕਿ ਲੈ ਕੇ ਆਏ ਆ ਸੱਤਾ ਦਿੱਤਾ ਤਾਂ ਦਿੱਲੀ ਹਰ ਹਾਲ ਦੇ ਵਿੱਚ ਆਵਾਂਗੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗੋਯਕ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਆਰਕੁਨਿਕ ਸੋਚ ਕੇ ਸਾਹਮਣੇ ਹੁੰਦੀ ਹੈ ਕਿ ਮਨ ਇਨਸਾਨ ਘੱਟ ਤੋਂ ਘੱਟ ਕਰਾ ਕੇ ਮੋਰਚਾ ਕਿਵੇਂ ਜਿੱਤਣਾ ਦੇਸ਼ ਕਰਕੇ ਮੇਰਾ ਮਤ ਤੁਹਾਨੂੰ ਨੌਜਵਾਨਾਂ ਨੂੰ ਖਾਸ ਰੀਤ ਹੈ ਸ਼ੱਕ ਨਾ ਕਰੋ ਜਿਹੜੇ ਬੰਦੇ ਹਾਂ ਅੱਗੇ ਲੱਗੇ ਹੋਏ ਸ਼ੱਕ ਨਾ ਕਰ ਮੇਰੇ ਤੇ ਇਹ ਬਹੁਤ ਬਹੁਤ ਵਰਤਾਂ ਸੱਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਮੈਂ ਕਹਦਾ ਹੋਰ ਗੱਲ ਨਹੀਂ ਚਾਹੁੰਦਾ ਜਿਹੜਾ ਵੀ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਤਾ ਨਹੀਂ ਦਿੱਤਾ ਤੁਹਾਂ ਜਿਹੜੀਆਂ ਲੜੀਆਂ ਜਿਹੜੇ ਯੁੱਧ ਆਪਣੇ ਹੱਕਾਂ ਦੀ ਆਪਣੀ ਹੋਂਦ ਨੂੰ ਬਚਾਉਣ ਲਈ ਜਿਹੜੇ ਜਾਂਦੇ ਹੌਣ ਉਹਨਾਂ ਨੂੰ ਸੱਤੇ ਨਹੀਂ ਦਿੱਤੇ ਜਾਂਦੇ ਸਨਹਿ ਨਹੀਂ ਭੇਜੇ ਜਾਂਦੇ ਜਿੰਨਾ ਅੰਦਰ ਦਰਦ ਹੁੰਦਾ ਜਿੰਨਾਂ ਦੇ ਆਣਚੋਂਦੀ ਹੈ ਉਹ ਆਪ ਚੱਲ ਕੇ ਆਉਂਦੇ ਮੈਂ ਤੁਹਾਡੇ ਚ ਆਪਾਂ ਨੂੰ ਸੱਦਾ ਕਿਹਾ ਕੁ ਦਿੱਲੀ ਪਾਈ ਆ ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਣ ਦਾ ਆਪਣੇ ਮਜੂਦ ਨੂੰ ਬਚਾਉਣ ਲਈ ਆਏ ਆ ਆਪਣੀਆਂ ਆਣ ਮਗਨ ਨਸਲਾਂ ਨੂੰ ਬਚਾਉਣ ਲਈ ਆ ਆਪਣੇ ਬੇਟੀ ਨੂੰ ਬਚਾਉਣ ਲਈ ਆਏ ਆ ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ ਜੇ ਤਾਂ ਯਾਦ ਰੱਖਿਓ ਜਿਹੜਾ ਬੰਦਾ ਅੱਜ ਪੰਜਾਬ ਬੈਠ ਕੇ ਜਾਂ ਹੌਲਕੇ ਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਰਨਲਰ ਦੇ ਉੱਤੇ ਇਸ ਸੰਬੰਧ ਸੇ ਖਰਾਬ ਮੋਰਚਾ ਖੋਲ ਰਿਹਾ ਉਹ ਪੰਜਾਬ ਦਾ ਉਹ ਸਾਡਾ ਸਰਕਾਰੀ ਰਸਤਾ ਹੈ ਬਰੇਜ ਸਨਿਹ ਨਿਹਾਲ ਜੁਰੇ ਕਰਕੇ ਮੇਰਾ ਵੀ ਤਾਨੋ ਕੀ ਲੈ ਨੌਜਵਾਨੋ ਸ਼ਾਂਤੀ ਬਣਾ ਕੇ ਰੱਖਿਓ ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਡੀਆ ਨਹੀਂ ਜਾਣ ਜੀ ਵੀਰ ਦੇ ਵੀਰ ਨਮਕਾਲੀ ਜਾਓ ਜੀ ਐਨੂੰ ਬਾਤ ਕਰਦੇ ਚੋਰ ਜਾਲ ਦਾ ਲੱਗਿਆ ਜੀ ਬੁੱਟਾ ਆ ਗਈਆਂ ਜਿਹੜੀ ਮਰਜ਼ੀ ਤੇ ਰਾਜੇ ਅਗੇ ਮਾਲਕ ਚੌਕ ਦੇ ਵਿੱਚ ਚਾਹੇ ਇਹ ਆਜਣ ਚਾਹੇ ਤੋਰ ਤੇ ਰਾਜੇ ਸਮਾਂ ਨੂੰ ਤੂੰ ਮਾਰਾਈ ਹੋਣਾ ਨਾ ਇਹ ਲਾਈ ਹੈ ਜਿਹੜੀ ਇਹ ਲਾਈ ਪਈ ਕਿਸਾਨਾਂ ਦੀ ਨਹੀਂ ਕੱਲਿਆ ਸੀ ਇਹ ਮਸਲਾ ਕਦੀ ਐਮਐਸਪੀ ਦਾ ਨਹੀਂ ਆ ਜਾਂ ਕਰਨ ਲਕੀਪ ਫੀਸ ਦੀ ਘਟਨਾ ਨਹੀਂ ਹੈ ਇਹ ਲਾਈ ਉਹ ਸਾਰਾ ਇਨਸਾਨ ਦੀ ਐ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਨੇ ਸਾਰਾ ਲੈ ਰਿਆ ਤੁਹਾਨੂੰ ਕੀ ਲੱਗਦਾ ਆ ਵੀ ਆਪਾਂ ਕੱਲੇ ਛੜਕਾਂਦੇ ਆ ਆ ਯੂਰਪ ਦੇਖੋ ਛੜਕਾਂਦੇ ਆ ਉੱਤਰੀ ਅਮਰੀਕਾ ਦੇ ਕਈ ਦੇਸ਼ ਛੜਕਾਤੇ ਆ ਕਿ ਫੀਟਰ ਨੂੰ ਮਨ ਛੜਕਾਤੇ ਆ ਕਿਉਂ ਛੜਕਾਤੇ ਆ ਉਹ ਤੇ ਅਗਰ ਨਿਊ ਬੰਦ ਆਤਰ ਆਇਆ ਉਹ ਨਿਊ ਬੰਦ ਆਤਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ ਕਿਵੇਂ ਪੂਰੀ ਦੁਨੀਆ ਦੇ ਭੌਜ ਤੇ ਕਬਜ਼ਾ ਕਰਨਾ ਹੈ ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ ਧਰਤੀ ਆ ਚਾਹੇ ਪਾਣੀ ਆ ਚਾਹੇ ਹਵਾ ਉਹਦੇ ਕਿਵੇਂ ਕਬਜ਼ਾ ਕਰਨਾ ਹੈ ਇਹੋ ਨੀਤੀਆਂ ਨੇ ਆਪਾਂ ਨੂੰ ਕੀ ਲੱਗਦਾ ਵੀ ਮੋਦੀ ਆ ਕਰ ਰਿਹਾ ਹੈ ਮੋਦੀ ਇੱਕ ਪਿਆਤਾ ਖਮੋੜਾ ਉਹ ਨਿਊ ਬਜ਼ਾਰ ਡਰਾਗਾ ਦਾ ਹੋਰ ਨਾ ਵੱਡੇ ਵੱਡੇ ਕਾਰਪੋਰੇਟਾਂ ਦਾ ਜਿਹੜਾ ਸਰਕਾਰ ਕੋਲ ਆ ਵੀ ਬੱਚਾ ਮਜ਼ਦੂਰ ਹੈ ਕਰ ਕਹਿੰਦਾ ਹੈ ਕਿ ਰਲਾਈ ਕਦੇ ਕਿਸਾਨ ਦੀ ਆ ਮਜ਼ੂਰ ਦੀ ਨਹੀਂ ਹੈ ਕੋਈ ਦੁਕਾਨਦਾਰ ਕਹਿੰਦਾ ਇਹ ਕਲੇਖਸਾਲ ਨਾਲ ਰੇਸ ਆਜਿਦਾ ਲਈ ਹੈਗੀ ਜਦੋਂ ਨਿਊ ਬਲਡ ਆਰਡਰ ਨੇ ਆਉਣਾ ਨੀਤੀਆਂ ਨੇ ਲਾਗੂ ਹੋਣਾ ਤਾਂ ਦੀ ਕੁੱਲ ਜੀ ਤੇ ਕਬਜ਼ਾ ਹੋਏ ਹੋਣ ਲੋਕਾਂ ਦਾ ਤਰਤੀ 30 ਲੱਖ ਸਾਲ ਪਿੱਛੇ ਹੋਊਗਾ ਸਾਡੇ ਇਸ ਮੋਰਚੇ ਦੇ ਉੱਤੇ ਇਸ ਘੱਟ ਦੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਪਾਈ ਨੇ ਸਾਡੇ ਕਲੇਕਰ ਮਜ਼ਦੂਰ ਨੇ ਉਹਨਾਂ ਲਈ ਇਤਿਹਾਸਿਕ ਸਾਸਤ੍ਰ ਰੁਪਇਆ ਦਿੱਤੀ ਜਾਵੇ ਇਹ ਕਲੇਖਸਾਲ ਦੀ ਗੱਲ ਨਹੀਂ ਹੋਣੀ ਕੱਲੀ ਐਮਐਫੀ ਦੀ ਗੱਲ ਨਹੀਂ ਹੋ ਰਹੀ ਅੱਜ ਵੱਡੇ ਵੱਡੇ ਮਾਲ ਖੁੱਲ ਗਏ ਵਧੀਆ ਵਧੀਆ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਂ ਵਾਲੀਆਂ ਅੱਜ ਸ਼ੁਰੂ ਦੁਕਾਨਦਾਰ ਫਟ ਹੋ ਗਏ ਬਾਜ਼ਾਰ ਮੰਡ ਹੋ ਗਏ ਕੀ ਇਹ ਰਾਇਓਣਾ ਵੀ ਨਹੀਂ ਹੈ ਪਿਛਲੇ ਪਸਾਰੀ ਮੋੜ ਤੇ ਦਰਾਂ ਅਸੀਂ ਬੜੇਡੇ ਰੈਨਸ ਮਾਰਕੀਟ ਆ ਉਹ ਲੋਕ ਲਈ ਉਹਨੂੰ 7 ਲੱਖ ਰੁਪਿਆ ਕਰਦੀ ਸੇਲ ਸੀ ਬੜਨੇ ਤੋਂ ਵੀ ਜਾ ਰਿਹਾ ਹੈ ਕਿਉਂ ਤੇ ਵਾਕਿਆ ਦੁਕਾਨਦਾਰ ਕਿੱਥੇ ਗਿਨਤੇ ਮਗਰ ਇਹ ਜਿੱਦ ਲਈ ਮੈਸਮਾਰਕੀਟ ਬਾਤ ਹੋਈ ਐ ਗਾਹਤ ਵਧਿਆ ਕਹਿੰਦੇ ਕੋਈ ਫਰਕ ਪੈ ਗਿਆ ਮਾਪਦੀ ਆਉਂਦੇ ਕਿਉਂ ਨਹੀਂ ਰਾਜਾ ਥੋੜੀ ਵੀ ਹੈਗੀ ਐ ਸੁਪਰਾਂਪਾ ਨੂੰ ਨਿਖੇੜ ਰਹੇ ਆ ਤਫਾਦ ਕਰ ਰਹੇ ਆ ਮਨੀਰ ਜੀ ਕੱਲਾ ਪੰਜਾਬ ਲੜ ਰਿਹਾ ਹੈ ਜਾਂ ਹਾਰਣਾ ਲੜ ਰਿਹਾ ਹੈ ਜਾਂ ਕਿਹਦੇ ਸਾਹ ਲੜ ਰਹੇ ਆ ਇਹ ਤੇ ਹਾਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ ਚੁਸ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੋਦੀ ਵੀਡੀਆਂ ਬੜੀਆਂ ਚਾਲਾਂ ਜਾਂ ਰਿਹਾ ਹੈ। ਕਹਿੰਦੇ ਪੱਥਰਬਾਜ਼ ਇਕੱਠੇ ਹੋ ਗਏ ਆ ਪੱਥਰ ਮਾਰਦੇ ਆ। ਉਹੀ ਮਾਹੌਲ ਸਦਨ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀ ਇੱਕ ਦਾ ਸਫਰ ਬਣਾ ਕੇ ਰੱਖਿਓ। ਜ਼ਬਰਦਸਤ ਮੁਕਾਬਲਾ ਸਫਰ ਨਾਲ ਕਿਵੇਂ ਕਰਦਾ ਹੈ? ਸਾਡੇ ਕੋਲੇ ਸਭ ਤੋਂ ਵੱਡੀਆਂ ਆਧਾਰਾਂ ਦੇ ਪਹਿਲੇ ਪਾਸਾ ਨੂੰ ਅਕਬਰ ਸਿੰਘ ਜੀ। ਨੰਬਰ ਪਾਸਾ ਨੂੰ ਦੇਗਵਾਰ ਜੀ। ਕਿਵੇਂ ਜ਼ਬਰਦਸਤ ਅੰਕਾਰਾ ਸਫਰ ਨਾਲ ਕੀਤਾ। ਜੋ ਨੌਜਵਾਨ ਉਹ ਫੇਰ ਤੁਹਾਡੇ ਕੋਲੇ ਖਾਸ ਮੇਰੀ ਠੀਕ ਹੈ ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਮੁਰੇ ਜਾਂਦੀ ਹੈ ਤੇ ਉਹ ਇੱਕ ਮੋਹਰ ਹਰਪਾਲਪੁਰ ਦਾ ਪਿੰਡ ਹੈ ਅਨੇਰ ਹਰਪਾਲਪੁਰ ਪਿੰਡ ਹੈ ਉਹਦੀ ਅੱਖ ਚਲੀ ਗਈ ਉਹਨਾਂ ਨੇ ਗੋਲੀ ਮਾਰੀ ਉਹ ਰਵਰ ਜੇਦੀ ਦੀ ਰਾਤ ਵਿੱਚ ਲੱਗੀ ਆ ਉਹ ਤੇਰਾ ਕੰਮ ਨੌਜਵਾਨ ਦੇ ਪਾਸੇ ਲੱਤ ਟੁਕੀਆ ਨੌਜਵਾਨ ਦੀ ਕਈਆਂ ਦੇ ਕਿੰਨੇ ਸਾਰੇ ਬੱਚੇ ਨੇ ਇਸ ਰਾਤ ਨੂੰ ਤੁਹਾਡਾ ਵੀ ਕੱਲੇ ਕੱਲੇ ਦਾ ਫਿਕਰ ਆ ਬਾਈ ਕਦਰ ਇਹ ਕਦਰ ਤੁਹਾਡੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ। ਰਾਹ ਪੈ ਜਾਣਗੇ ਰਾਹ ਪੈ ਜਾਣਗੇ ਜੇ ਸੰਘਰਸ਼ ਨਾਲ ਰਾਹ ਪੈਂਦਾ ਹੈ ਪਰ ਪਤਾ ਲੱਗਦਾ ਨਹੀਂ ਸੰਘਰਸ਼ ਜੜੇ ਕਿ ਮਿਹਨਤ ਦੇ ਦਿੱਤੇ ਕਿ ਮਿਲਾਂਗੇ। ਸੁਣੋ ਨਾਜ਼ਮਾਨੋ ਇਹੀ ਤਰ੍ਹਾਂ ਦਾ ਵਾਦਾ ਕਰਦਾ ਮੈਂ ਅੱਜ ਇਹਨਾਂ ਆਪ ਸਹਿਬਾਨਾਂ ਨਾਲ ਗੱਲਬਾਤ ਕਰਨੀ ਆ ਇਹੀ ਕਹਿਣ ਆਏ ਆ ਕਿ ਇਹ ਮੋਰਚਾ ਹਾਰ-ਹਾਰ ਚ ਫੱਟੇ ਹੋਣਾ। ਜਦੋਂ ਅਸੀਂ ਵਿੱਚ ਸੀ ਨਾ ਬਹੁਤ মিডিਆ ਮੇਰੇ ਤੇ ਸਵਾਲ ਕਰਦਾ ਸੀ। ਕਿ ਯਾਰ ਇਹ ਕੀ ਬਣੂੰਗਾ? ਮਗਾ ਪੁੱਛਲੀ ਬਾੜ ਦਾ ਹਿੱਤ ਕੇ ਆਵਾਂਗੇ ਸਭਾ ਪੱਧ ਹਿੱਤ ਕੇ ਆਜੇ ਬੋਲੇ ਅੱਲਾਹੁ ਅਕਬਰ ਅੱਲਾਹੁ ਅਕਬਰ ਜੇ ਕਬ ਹੋਰ ਨੇ ਕੀਤੀ ਆ ਆਪਾਂ ਜਿਹਾ ਵੀ ਰਹੇਗਾ ਮਾਹੌਲ ਮਾਖਦਾ ਕਰੈਕਟਰ ਦੇ ਜੇ ਫਲਾਣਾ ਬੰਦਾ ਆਊਗਾ ਫਲਾਣੇ ਬੰਦੇ ਨੂੰ ਘੇਰਾਂਗੇ ਫਲਾਣੇ ਨਾਰਾਇਣ ਕਰਾਂਗੇ ਫਲਾਣੇ ਨਾਰਾਇਣ ਕਰਾਂਗੇ ਜਿਹੜਾ ਬੰਦਾ ਇੱਥੇ ਆਉਂਦਾ ਪਿਛਲੇ ਦੋ ਦਿਨਾਂ ਦੇ ਸਾਥ ਲਈ ਇਹਦੇ ਨਾਲ ਹੋਏ ਹੈਗੇ ਆ ਗੁਰੂਆਂ ਕੋਈ ਗੱਲ ਦੀ ਮੈਂ ਇਸ ਨਾਸਤੇ ਵਿੱਚ ਆਪਣੇ ਖਿਲਾਫ ਵੋਟਾਂ ਨਹੀਂ ਦੋਣਾ ਸਾਡੀ ਤੱਕਰਤ ਦੀ ਨਾਲ ਹੈ ਸਾਡਾ ਵੱਤ ਦੀ ਨਾਲ ਹੈ ਸਾਰਾ ਆਪਣਾ ਨਾਲ ਹੈ ਜਿਸ ਕਰਕੇ ਮੇਰਾ ਵੀ ਬੇਨਤੀ ਹੈ ਸਭਰ ਇਕਾ ਸ਼ਾਂਤੀ ਬਣਾਈ ਰੱਖਿਓ ਕੋਈ ਗੱਲ ਦੀ ਤੁਹਾਡਾ ਵਾਰਾ ਕਰਦੇ ਆ ਜਿੱਥੋਂ ਅੱਗੇ ਲਿਖਿਆ ਹੋਇਆ ਨਾ ਵੀ ਹੁਣ ਆਪਾਂ ਐਲਾਨ ਲਗ ਗਿਆ ਕੋਈ ਤੋੜਦਾ ਤੇ ਫੇਰ ਕੋਈ ਤੁਹਾਡੇ ਜਿੰਨੇ ਤੇ ਆਖੂ ਕਹੇ ਮੇਰੇ ਵਰਗੇ ਖੜੇ ਹੈ ਜੇ ਪਿੱਛੇ ਹੋਏ ਤਾਂ ਕਿਓ ਹਲੋ ਜੀ ਬਲਵੰਤ ਜੀ ਜੰਦਾਬਾਹ ਸੁਭਾਨ ਅੱਲਾਹ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਹ ਤੁਹਾਨੂੰ ਧੰਨਵਾਦ ਕਰੀ ਸੰਸਦ ਦਾ ਬਰਾਏ ਰੱਖੋ ਇਸੇ ਮਾਹੌਲ ਨੂੰ ਇੱਥੇ ਜਿੰਨੇ ਵੀ ਆਪਣੇ ਪੰਜਾਬ ਕਰਨੇ ਬੈਠੇ ਆ ਸਿਰ ਉੱਤੇ ਜੋ ਵੀ ਭਾਈ ਕੋਈ ਰਹਿ ਨਾ ਜਾਵੇ ਸਾਰਿਆਂ ਨਾਲ ਤੁਸੀਂ ਇੱਥੇ ਆ ਕੇ ਦੀ ਗੱਲ ਬਈ ਜਰੂਰ ਮੈਂ ਬਾਕੀ ਹਮਸਾ ਕਰਦਾ ਆ ਯਾਰ ਇਹ ਲਈ ਫੁੱਟਿਲਿਆ ਕੇ ਬਖਵਾਲ ਨੇ ਇਹ ਲਈ ਕਦੇ ਕਿਸਾਨ ਦੀ ਗਵਾਲੀ ਹੈ ਗੱਲ ਕਦੀ ਐਨਐਸ ਦੀ ਜਮੀਨਾਂ ਉਤਾਰਨ ਦੀ ਹੋ ਰਹੀ ਹੈ ਉਹ ਜਿਵੇਂ ਹਮਲਾ ਕਰ ਰਹੇ ਨੇ ਫੁੱਟਿਲਿਆ ਦੇ ਲੋਕਾਂ ਅਜੇ ਹੋਰ ਸੁਣ ਲੋ ਆਪਣੇ ਜਿੰਨੇ ਨੌਜਵਾਨ ਐਨਐਸ ਤੇ ਲੱਗੇ ਜਿੰਨੂ ਪਰ ਮੈਂ ਛੇ ਆ ਉਹ ਅਜੇ ਕੋ ਖੜਤਾ ਤੇ ਬੈਠੇ ਦਿਵਾਰੇ ਕਿਉਂ ਬੈਗੇ 21 22 ਕੈਮਰੇ ਹੁੰਦੇ ਆ ਜੇਲ੍ਹ ਦੇ ਗੱਜ ਜਿੰਨੇ ਬਲਮ ਲੱਗੇ ਹੋਣਾਂ ਦੇ ਕਮਰਿਆਂ ਦੇ ਵਿੱਚ ਉਹਨਾਂ ਦੇ ਰੋਜ਼ਾਨਾ ਖਾਣਿਆਂ ਦੇ ਵਿੱਚ ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾ ਦਿੱਤੇ ਉਹਨਾਂ ਕਾਰਨ ਕਰਦੇ ਆ ਉਹਨਾਂ ਨੂੰ ਪਤਾ ਲੱਗ ਗਿਆ ਕਹਾੜੀ ਕਿ ਉਹ ਧਿਆਨ ਨਾਲ ਸੁਣ ਲਿਓ ਕਿਰ ਤੁਹਾਡੇ ਬਾਰਕਾਂ ਦੇ ਵਿੱਚ ਟੈਲੀਵਿਜ਼ਨ ਲੱਗੇ ਆ ਪੱਖੇ ਲੱਗੇ ਆ ਸੀ ਕਰਕੇ ਜਾਂਦੇ ਆ ਉਹ ਗਰਮੀ ਆਉਂਦੀ ਆ ਇਸ ਬੰਦੇ ਬਾਹਰੋਂ ਬੰਦੇ ਆਏ ਉਹ ਬੱਲਮਾ ਦੇ ਵਿੱਚ ਮੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗ ਲਾ ਗਏ ਇੱਕ ਪਾਸੇ ਦਾ ਭੰਤ ਕਹਿੰਦਾ ਕਿ ਮੈਂ ਪੰਜਾਬ ਦਾ ਆ ਇਹ ਮੁਕਰਦੇ ਆ ਆਖੇ ਇਹਨਾਂ ਦਾ ਜਿਹੜਾ ਇੱਕ ਨਾ ਜੋਤ ਮੈਂ ਸਤ ਮੰਤਰੀ ਆ ਕਿ ਉਹ ਕਹਿੰਦੇ ਕਿ ਅੱਜ ਵੀ ਮੁਲਕਾ ਵੀ ਤੁਸੀਂ ਐਨਐਸਏ ਲਾਈਆ ਜਲਾਲ ਦੇ ਕੇ ਜਾਇਓ ਹੁਣ ਇਹ ਕਹਿੰਦੇ ਐਨਐਸਏ ਸੈਂਟਰ ਨੇ ਲਾਈਆ ਇਹ ਝੂਠ ਬੋਲਦੇ ਆ ਐਨਐਸਏ ਲੱਗੀ ਆ ਪੰਜਾਬ ਸਰਕਾਰ ਵੱਲੋਂ ਆਈਨਸੇ ਲਾਈ ਗਿਆ ਜੀਸੀ ਅਮਰਸਾਦ ਦੇ ਕਹਿਣ ਤੇ ਜੋ ਨਾ ਆਪਣੇ ਮੰਡੀ ਸੀਗਾ ਅੰਦਰ ਮੱਖਣਾ ਨਾ ਹੋ ਰਿਹਾ ਉਹ ਸਾਰਾ ਇਹਨੇ ਕਹਿਣ ਤੇ ਹੋ ਰਿਹਾ ਪਾਤਰੀ ਆਪਾਂ ਮਸ਼ੀਨਾ ਵਾਦਾਂਗੇ ਜੀਸੀ ਵੀ ਖਣੌਲੀ ਦਾ ਅਪੀਲ ਕੀਤੀ ਸੀ ਫਿਰ ਰਸੀਦਾ ਲੈ ਕੇ ਆਓ ਭਾਈ ਉਵੇਂ ਟੁੱਟਣਾ ਨਹੀਂ ਆਪਣੇ ਉੱਤੋਂ ਨਾਜਗਾਨ ਮੁੰਡੇ ਮਸ਼ੀਨਾ ਲੈ ਕੇ ਆ ਗਏ ਉਹ ਲਿਆ ਕੇ ਪਾਤਰੀ 5-700 ਕੋਸਲਾ ਜਮਾਨੇ ਘੇਰ ਕੇ ਮਸ਼ੀਨ ਚੜਦੀ ਧੱਕੇ ਨਾਲ ਲੈ ਗਏ ਅੱਥੋਂ ਗਿਆ ਜਾਣ ਲੱਗੇ ਨਾ ਤੇ ਇੱਥੇੋਂ ਬੋਣਾਵਾ ਤੰਬੂ ਚ ਬਚਾ ਲਈਦਾ ਘਮਾਨ ਦਾ ਤੰਬੂ ਬਚੇ ਅੱਥੋਂ ਗਿਆ ਚੱਲ ਕੇ ਉੱਥੇ ਜਾ ਕੇ ਜੋ ਜੋ ਵੀ ਹੋਇਆ ਮਸ਼ੀਨ ਛਡਾ ਲਈ ਪਰ ਪ੍ਰਸ਼ਾਸਨ ਕੀ ਕਹਿੰਦਾ ਸੀ ਵੀ ਮਸ਼ੀਨ ਛੱਡਦੇ ਨਹੀਂ ਜਾਣ ਦੇਣੀ ਹੁਣੇ ਭੰਤ ਫੈਸਲਾ ਕਰ ਲਏ ਵੀ ਪੰਜਾਬ ਨਾਲ ਹੈ ਜਾਂ ਦਿੱਲੀ ਨਾਲ ਹੈ ਇੱਕ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਐ ਮੈਂ ਸਰਕਾਰ ਨਾਲ ਮਤ ਕਰੂੰਗਾ ਪਰ ਦੂਜੇ ਪਾਸੇ ਸਾਡੀਆਂ ਗੱਲਾਂ ਦੀ ਤਲਾਸ਼ੀ ਸਾਡੀਆਂ ਗੱਟੀਆਂ ਇਤਰਾਫੀ ਲਈ ਜਾ ਰਹੀ ਹੈ ਸਾਡੀਆਂ ਜਿਹੜਾ ਕੋਈ ਸਮਾਨ ਪੁੱਛ ਲਈ ਮੰਗਵਾਉਣੇ ਰੋਕਿਆ ਜਾ ਰਿਹਾ ਹੈ ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਕੋਈ ਭੰਤ ਕਰ ਰਿਹਾ ਜਵਾਬ ਕੌਣ ਦੇਊਗਾ ਛੋਟਾ ਅਵੈਤਤ ਹੱਦ ਅਸਰ ਦਾ ਕੋਈ ਨਹੀਂ ਹੈ ਤੇ ਪਰਤਾਦਮ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਆ ਅੰਦਰ ਕਾ ਤੇ ਮੀਟਿੰਗ ਆ ਬੀਪੀ ਨਾਲ ਜੱਦੀ ਨਾਲ ਜੁੜ ਕਰਨਾ ਸੂਏਸ ਕਾ ਕੇ ਸਮਝਣ ਦੀ ਕੋਸ਼ਿਸ਼ ਕਰੋ ਜੀ ਵੀਰਾਂ ਮੈਂ ਬਾਰ-ਬਾਰ ਬੇਨਤੀ ਕਰਦਾ ਛੇਤੀ ਆਪਾਂ ਬੱਸੇ ਨੂੰ ਪਤਾ ਕੀ ਆ ਅਸਮਾਨ ਚੱਕ ਦਿੰਦੇ ਆ ਜ਼ਿੰਦਾਬਾਦ ਜ਼ਿੰਦਾਬਾਦ ਤੇਰੀ ਸੋਣ ਤੇ ਪਰਾਂ ਦੇ ਆ ਕੇ ਛੋਟ ਕੇ ਛੇਤੀ ਖਜ਼ਾਰ ਦਾ ਪਤਵਾ ਦੇ ਦਿੰਦੇ ਵੀ ਬੁਲਾ ਰਹੇ ਨਾ ਮਾਰਾ ਫੇਰ ਕੇ ਛੋਟ ਐ ਨਹੀਂ ਹੁੰਦਾ ਬੰਦਾ ਮਤੂੰ ਦੇਖ ਕੇ ਜੋ ਅਫਸਰ ਮੈਚੋਂ ਗਿਆ ਚੱਲ ਗਿਆ ਉੱਥੇ ਨੌਜਵਾਨ ਉਸ ਤੇ ਮੇਰੀ ਗੱਲ ਪਹਿਲੀ ਮੈਂ ਇਹ ਗੱਲ ਕਹਿੰਦੀ ਸੀ ਮੈਂ ਤੁਹਾਨੂੰ ਮਨਲਾ ਕਰ ਲੋ ਉਹ ਤਾਂ ਤਾਰੂਕੇ ਮੀਡੀਆ ਦੇ ਕਾਹਲੇ ਨੂੰ ਸਵਾਲ ਪੁੱਛਿਆ ਮੈਂ ਜਵਾਬ ਦੇ ਦਿੰਦਾ ਬਜਾਦਾ ਮੈਚੋਂ ਗਿਆ ਸੀ ਮੈਂ ਜਾ ਕੇ ਦੋ ਥਾਈ ਮੋਰਚਾ ਲਗਾਇਆ ਸੀਗਾ ਇੱਕ ਨਿਆਲ ਚੌਂਕ ਵਾਂਗ ਦਾ ਚੇਪ ਪਾ ਲੈ ਪਾਈ ਚੌਂ ਤੁਹ ਕਦੀ ਗਾਂ ਗਈ ਨਹੀਂ ਕਦੀ ਨਹੀਂ ਲੋਕੀ ਨਿਆਲ ਚੌਂਕ ਜੁਤਰੇ ਹੋਰ ਚੌਂਕ ਚ ਅਸੀਂ ਕਾਹਾਂ ਅਲੇ ਚੌਂਕ ਚਾਤੀ ਮੈਂ ਅਸਪਤਾਲ ਮੈਂ ਜੁਕੇ ਬੋਧਿਆ ਦੇ ਡੀਐਸਪੀ ਕਰਕੇ ਬਲਦੇਸੂ ਸੰਸਾ ਬਲੇ ਲਾਸੀ ਨੂੰ ਬੌਂਡ ਆਰਡ ਦੇ ਸਸੇ ਨੂੰ ਵੀ ਰਸੀ ਦੀ ਤਾ